ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਣਕ ਦੇ ਝਾੜ ਬਾਰੇ, ਕਿੱਦਾਂ ਦਾ ਝਾੜ ਹੈ ਜਿਹੜਾ ਇਸ ਸਾਲ ਕਣਕ ਦਾ ਰਹਿ ਸਕਦਾ ਗਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਆ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ Punjab Di ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਤੇ ਕਿਸਾਨ ਵੀਰੋ, ਫਸਲ ਦੇ ਜਿਹੜੇ ਦੋ ਪੱਖ ਹੁੰਦੇ ਆ ਕਣਕ ਦੇ, ਪਹਿਲਾ ਪੱਖ ਹੁੰਦਾ ਜਿਹੜੀ ਆਪਾਂ ਮਿਹਨਤ ਕਰਨੀ, ਤੇ ਦੂਜਾ ਕਣਕ ਦੀ ਫਸਲ ਆ ਜਿਹੜੀ ਮੌਸਮ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈਗੀ। ਤੇ ਕਣਕ ਦੀ ਬਿਜਾਈ ਸਮੇਂ ਤੁਹਾਨੂੰ ਪਤਾ ਕਿ ਗਰਮੀ ਸੀਗੀ ਤੇ ਕਣਕਾਂ ਜ਼ਿਆਦਾਤਰ ਸੁਪਰ ਸੀਡਰ ਤਾਂ ਬਿਜਾਈ ਸੀ ਤੇ ਵਿਰਲੀਆਂ ਉੱਗਰੀਆਂ, ਪਰ ਉਸ ਤੋਂ ਬਾਅਦ ਜਿਹੜੀਆਂ ਕਣਕਾਂ ਰਿਕਵਰ ਕਰ ਗਈਆਂ, ਕਿਉਂਕਿ ਪਹਿਲਾਂ ਕੋਰਾ ਪਿਆ ਤੇ ਕੋਰੇ ਤੋਂ ਬਾਅਦ ਆ ਜਿਹੜੇ ਚੰਗੇ ਦੋ ਮੀਂਹ ਪੈ ਗਏ ਆ ਤੇ ਉਹਨਾਂ ਨਾਲ ਜਿਹੜੀਆਂ ਕਣਕਾਂ ਸਾਰੀਆਂ ਇੱਕ ਸਾਰ ਬਰਾਬਰ ਹੋ ਗਈਆਂ। ਕੋਈ ਕਣਕ ਆਪਾਂ ਮਾੜੀ ਨਹੀਂ ਕਹਿ ਸਕਦੇ, ਸਾਰਿਆਂ ਦੀ ਕਣਕ ਆ ਜਿਹੜੀ ਫਸਲ ਸ਼ਾਨਦਾਰ ਹੋ ਗਈ। ਜਿੱਥੇ ਮਾੜੀ ਮੋਟੀ ਵਿਰਲੀ ਸੀਗੀ, ਉੱਥੇ ਕਣਕ ਨੇ ਫੁਟਾਰਾ ਜ਼ਿਆਦਾ ਕਰ ਲਿਆ ਗਾ। ਤੇ ਕਣਕਾਂ ਪੂਰੀਆਂ ਇਸ ਟਾਈਮ ਕਣਕਾਂ ਪੂਰੀਆਂ ਇੱਕ ਨੰਬਰ ਕਣਕ ਆਪਾਂ ਕਹਿ ਸਕਦੇ ਆਂਗੇ। ਤੇ ਕਿਸਾਨ ਵੀਰਾਂ ਨੇ ਵੀ ਆਪਣੀ ਪੂਰੀ ਮਿਹਨਤ ਕਰੀ ਆ, ਦੋ ਦੋ ਸਪਰੇਆਂ ਕੀਤੀਆਂ। ਕਈ ਕਿਸਾਨ ਵੀਰਾਂ ਨੇ ਤਾਂ DAP urea ਦੇ ਘੋਲ ਬਣਾ ਕੇ ਸਪਰੇਅ ਕੀਤੀ, ਕਈਆਂ ਨੇ ਮੈਗਨੀਜ਼, ਮੈਗਨੀਸ਼ੀਅਮ ਤੇ ਯੂਰੀਆ, ਜ਼ਿੰਕ ਇਹਨਾਂ ਦੀਆਂ ਸਪਰੇਆਂ ਵੀ ਕੀਤੀਆਂ। ਕਿਸਾਨ ਵੀਰਾਂ ਨੇ ਆਪਦੇ ਵੱਲੋਂ ਜਿਹੜੀ ਪੂਰੀ ਮਿਹਨਤ ਕੀਤੀ ਹੈਗੀ ਤੇ ਵਧੀਆ ਜਿਹੜੀ ਕਣਕ ਇਸ ਟਾਈਮ ਖੜ੍ਹੀ ਹੈਗੀ। ਪਹਿਲੀ ਸਟੇਜ ਆ ਜਿਹੜੀ ਆਪਾਂ ਕੰਪਲੀਟ ਕਹਿ ਸਕਦੇ ਹਾਂ, ਕਿਉਂਕਿ ਕਿਸਾਨ ਵੀਰਾਂ ਨੇ ਜਿਹੜਾ ਆਪਣਾ ਸਾਰਾ ਕੰਮ ਨਿਬੇੜਤਾ ਗਾ ਰੇਹ ਸਪਰੇਅ ਦਾ। ਤਕਰੀਬਨ ਕਿਸਾਨ ਵੀਰਾਂ ਨੇ ਗੁੱਲੀ ਡੰਡੇ ਵਾਲੀਆਂ ਸਪਰੇਆਂ ਵੀ ਕੀਤੀਆਂ ਤੇ ਜਿੰਨੇ ਕਿਸਾਨ ਵੀਰਾਂ ਨੇ ਰਹਿੰਦੀ ਹੈ ਸਪਰੇਅ, ਉਹ ਹਲੇ ਕਰਨ ਦੀ ਸੋਚ ਰਹੇ ਆ। ਪਰ ਕਿਸਾਨ ਵੀਰੋ, ਹੁਣ ਕੀਤੀ ਸਪਰੇਅ ਦੇ ਨਾਲ ਆਪਣਾ ਜਿਹੜਾ ਝਾੜ ਘਟਣਾ ਲਾਜ਼ਮੀ ਆ, ਚਾਹੇ ਕਣਕ ਨੂੰ ਕੁਛ ਵੀ ਨਾ ਹੋਵੇ, ਕਣਕ ਚੰਗੀ ਹਰੀ ਭਰੀ ਖੜ੍ਹੀ ਰਹੇ, ਪਰ ਜਿਹੜਾ ਨਦੀਨਨਾਸ਼ਕ ਲੇਟ ਕਰਾਂਗੇ ਉਹਦੇ ਨਾਲ ਆਪਣਾ ਝਾੜ ਘਟਣਾ ਲਾਜ਼ਮੀ ਹੈ ਕਿ ਝਾੜ ਜ਼ਰੂਰ ਘੱਟ ਆਊਗਾ ਜਿੱਥੇ ਤੁਸੀਂ ਲੇਟ ਨਦੀਨਨਾਸ਼ਕ ਛਿੜਕੋਗੇ 60-65 ਦਿਨਾਂ, 70 ਦਿਨਾਂ ਦੀ ਕਣਕ ਤੇ। ਤੇ ਕਿਸਾਨ ਵੀਰੋ, ਹੁਣ ਗੱਲ ਕਰਦੇ ਹਾਂ ਮੌਸਮ ਦੇ ਬਾਰੇ। ਜੇਕਰ ਫਰਵਰੀ ਦਾ ਮਹੀਨਾ ਮੌਸਮ ਆ ਜਿਹੜਾ 28-29 ਤੀਕਰ ਆ ਜਿਹੜਾ ਟੈਂਪਰੇਚਰ ਰਹਿੰਦਾ, 30 ਤੋਂ ਅੱਪ ਨਹੀਂ ਜਾਂਦਾ ਗਾ, ਤੇ ਕਣਕ ਲਈ ਪੂਰਾ ਫੇਵਰੇਬਲ ਮੌਸਮ ਆਪਾਂ ਕਹਿ ਸਕਦੇ ਹਾਂ। ਪਰ ਜਿੰਨਾ ਕੁ ਆਪਾਂ ਨੈੱਟ ਤੋਂ ਸਰਚ ਕੀਤਾ ਗਾ ਤੇ ਮੌਸਮ ਅਨੁਮਾਨ ਹੈਗਾ, ਕੋਈ ਆਪਾਂ ਮੌਸਮ ਬਾਰੇ ਪੱਕਾ ਅੰਦਾਜ਼ਾ ਨਹੀਂ ਲਾ ਸਕਦੇ। ਅਨੁਮਾਨ ਆ ਕਿ ਇਸ ਵਾਰ ਫਰਵਰੀ ਮਹੀਨਾ ਜਿਹੜਾ 30 ਤੋਂ ਉੱਪਰ ਜਾਣ ਦੀ ਉਮੀਦ ਹੈ ਨਹੀਂ ਗੀ। ਬਾਕੀ ਕੁਛ ਕਹਿ ਨਹੀਂ ਸਕਦੇ ਕਿਉਂਕਿ ਅਨੁਮਾਨ ਹੀ ਹੁੰਦਾ ਮੌਸਮ ਦਾ, ਕੁਦਰਤ ਦੇ ਹੱਥ ਹੁੰਦਾ ਬਾਕੀ ਸਾਰਾ ਕੁਛ। ਤੇ ਜਿੱਦਾਂ ਕਿ ਨੈੱਟ ਤੋਂ ਆਪਾਂ ਨੂੰ ਪਤਾ ਲੱਗਿਆ ਕਿ ਜਿਹੜਾ ਮੌਸਮ ਆ 28-29 ਤੀਕਰ ਆ ਜਿਹੜਾ ਰਹੂਗਾ ਤਾਪਮਾਨ ਫਰਵਰੀ ਦੇ ਮਹੀਨੇ ਦੇ ਵਿੱਚ।
ਤੇ ਜੇਕਰ ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਪਹਿਲਾ ਹਫ਼ਤਾ ਜਾਂ ਦੂਜਾ ਹਫ਼ਤਾ ਕਿਤੇ ਤਾਪਮਾਨ ਆ ਜਿਹੜਾ 30 ਤੋਂ ਥੋੜ੍ਹਾ ਬਹੁਤਾ ਉੱਪਰ ਰਹਿੰਦਾ, ਠੰਡਾ ਰਹਿੰਦਾ ਮੌਸਮ, ਤਾਂ ਕਣਕ ਦੇ ਲਈ ਪੂਰਾ ਫੇਵਰੇਬਲ ਆ, ਫਿਰ ਕਣਕ ਦਾ ਜਿਹੜਾ ਝਾੜ ਆ ਪੂਰਾ ਵਧੀਆ ਆਊਗਾ। ਤੇ ਕਿਸਾਨ ਵੀਰੋ, ਹੁਣ ਆਪਾਂ ਨਦੀਨਨਾਸ਼ਕ ਵੀ ਹੋ ਗਿਆ, ਆਪਾਂ ਸਾਰੀਆਂ ਸਪਰੇਆਂ ਵੀ ਕਰਤੀਆਂ ਤਾਕਤ ਵਾਲੀਆਂ, ਤੇ ਕਣਕ ਦੀ ਫਸਲ ਲਈ ਜਿਹੜਾ ਮੇਨ ਤੱਤ ਹੁੰਦਾ ਪੋਟਾਸ਼, ਜਾਂ ਤਾਂ ਆਪਾਂ ਬਿਜਾਈ ਵੇਲੇ ਦਿੰਦੇ ਹਾਂ ਪੋਟਾਸ਼ ਤੇ ਜਾਂ ਫਿਰ ਆਪਾਂ NPK ਰਾਹੀਂ ਪੋਟਾਸ਼ ਦਿੰਦੇ ਹਾਂ। ਤੇ ਪੋਟਾਸ਼ ਤੱਤ ਹੀ ਇੱਦਾਂ ਦਾ ਤੱਤ ਆ ਜਿਹੜਾ ਕਣਕ ਨੂੰ ਅਗੇਤੀ ਪਛੇਤੀ ਗਰਮੀ ਤੋਂ ਬਚਾਉਂਦਾ ਗਾ। ਤੇ ਕਿਸਾਨ ਵੀਰੋ, ਜਿਨ੍ਹਾਂ ਨੇ ਪੋਟਾਸ਼ ਆ ਜਿਹੜਾ ਬਿਜਾਈ ਸਮੇਂ ਨਹੀਂ ਪੋਟਾਸ਼ ਦਿੱਤੀ, ਤਾਂ ਹੁਣ ਆਪਾਂ ਜਿਹੜੀ NPK ਰਾਹੀਂ ਪੋਟਾਸ਼ ਦੇ ਸਕਦੇ ਹਾਂ, 0-52-34 ਦੀ ਸਪਰੇਅ ਕਰ ਸਕਦੇ ਹਾਂ, ਜਾਂ ਫਿਰ ਆਪਾਂ 13-0-45 ਦੀ ਵੀ ਸਪਰੇਅ ਕਰ ਸਕਦੇ ਹਾਂ। ਦੋ ਆਪਾਂ ਜਿਹੜੇ NPK ਹੈਗੇ ਇਹਨਾਂ ਨੂੰ ਵਰਤਣਾ ਗਾ। 0-52-34 ਹੈ ਜਿਹੜਾ ਆਪਾਂ 70-75 ਦਿਨ 'ਤੇ ਕਰਨਾ, ਤੇ ਜਿਹੜਾ 13-0-45 ਉਹ ਆਪਾਂ ਪਹਿਲੀ ਸਪਰੇਅ ਆ ਜਿਹੜੀ ਗੋਭ 'ਤੇ ਕਰਨੀ ਹੈਗੀ, ਜਦੋਂ ਆਪਣੀ ਫਸਲ ਨਿਸਾਰਾ ਸ਼ੁਰੂ ਕਰਦੀ ਹੈ ਗੋਭ 'ਤੇ ਕਰਨੀ ਆ। ਤੇ ਦੂਸਰੀ ਜਿਹੜੀ ਸਪਰੇਅ ਆ ਜਦੋਂ ਦੋਧਾ ਪੈਂਦਾ ਗਾ, ਬੂਰ ਝੜ ਕੇ ਦੋਧਾ ਪੈਂਦਾ, ਤਾਂ ਉਦੋਂ ਆਪਾਂ ਦੂਸਰੀ ਸਪਰੇਅ NPK ਦੀ ਕਰਨੀ ਹੈ। ਇਹਨੇ ਕੀ ਕਰਨਾ ਗਾ, ਆਪਣੀ ਫਸਲ ਦੇ ਵਿੱਚ ਗਰੀਨਰੀ ਲਿਆਉਣੀ ਹੈ, ਕਿਉਂਕਿ ਵਿੱਚ ਯੂਰੀਆ ਹੁੰਦਾ ਤੇ ਪੋਟਾਸ਼ ਤੱਤ ਆ ਜਿਹੜਾ ਗਰਮੀ ਤੋਂ ਬਚਾਉਂਦਾ ਗਾ ਫਸਲ ਨੂੰ, ਤੇ ਵਧੀਆ ਦਾਣਾ ਮੋਟਾ ਚਮਕਦਾਰ ਦਾਣਾ ਬਣਦਾ ਪੋਟਾਸ਼ ਤੱਤ ਦੇ ਨਾਲ। ਯੂਰੀਆ ਦਾ ਕੰਮ ਤੁਹਾਨੂੰ ਵੀ ਪਤਾ ਕਿ ਗਰੀਨ ਹਰਾਪਣ ਲਿਆਊਗੀ, ਤੇ ਜਿੰਨਾ ਆਪਣਾ ਹਰਾਪਣ ਰਹੂਗਾ ਤੇ ਗਰਮੀ ਤੋਂ ਓਨੀ ਆਪਣੀ ਫਸਲ ਬਚੂਗੀ। ਜਿਵੇਂ ਕਿ ਆਪਾਂ ਅਕਸਰ ਜਦੋਂ ਜ਼ਿਆਦਾ ਗਰਮੀ ਹੁੰਦੀ ਤਾਂ ਹੁਣ ਆਪਾਂ ਘਰਾਂ ਦੇ ਵਿੱਚ ਜਾਂ ਕਿਤੇ ਬੂਟਿਆਂ ਦੇ ਉੱਪਰ ਹਰੀਆਂ ਜਿਹੀਆਂ ਚਾਦਰਾਂ ਪਾਉਂਦੇ ਹੈਗੇ, ਕਿਉਂਕਿ ਹਰਾ ਜਿਹੜਾ ਰੰਗ ਹੁੰਦਾ ਉਹਦੇ ਕਰਕੇ ਗਰਮੀ ਘਟਦੀ ਆ। ਤੇ ਇਹ ਵੀ ਜੇ ਆਪਾਂ ਆਪਣੀ ਫਸਲ ਨੂੰ ਹਰਾ ਭਰਾ ਰੱਖਾਂਗੇ ਐਂਡ ਤੀਕਰ, ਜੇ ਗਰਮੀ ਪੈਂਦੀ ਵੀ ਹੈ ਤੇ ਗਰਮੀ ਦਾ ਟਾਕਰਾ ਆਪਣੀ ਫਸਲ ਆ ਜਿਹੜੀ ਕਰ ਸਕਦੀ ਆ। ਤੇ ਹੁਣ ਆਪਾਂ ਸਾਰੇ ਕੰਮ ਨਿਬੇੜਤੇ ਆ, ਬਸ ਇੱਕ ਕੰਮ ਕਰਨਾ, ਜਿਹੜੇ NPK 13-0-45 ਦੀ ਸਪਰੇਅ ਆਪਾਂ ਲਾਜ਼ਮੀ ਕਰਨੀ ਆ, ਚਾਹੇ ਇੱਕ ਇੱਕ ਤਾਂ ਜ਼ਰੂਰੀ ਕਰਨੀ ਆ ਨਾ, ਜੇ ਦੋ ਕਰ ਲਓਗੇ ਤਾਂ ਬਾਹਲਾ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ। ਤੇ ਝਾੜ ਆ ਜਿਹੜੇ, ਜੇ ਇੱਦਾਂ ਹੀ ਮੌਸਮ ਰਹਿੰਦਾ ਗਾ, ਚੰਗਾ ਮੌਸਮ ਰਹਿੰਦਾ ਫਰਵਰੀ ਮਾਰਚ ਦੇ ਮਹੀਨੇ, ਤਾਂ ਫਿਰ ਆਪਣਾ ਜਿਹੜਾ ਬੰਪਰ ਝਾੜ ਆਊਗਾ, ਪੂਰਾ ਰਿਕਾਰਡ ਆ ਜਿਹੜਾ ਝਾੜ ਆਉਣ ਦੀ ਸੰਭਾਵਨਾ ਇਸ ਵਾਰ ਵੀ। ਪਿਛਲੇ ਸਾਲ ਕਣਕ ਦਾ ਝਾੜ ਬਹੁਤ ਸ਼ਾਨਦਾਰ ਆਇਆ ਸੀਗਾ ਤੇ ਇਸ ਵਾਰ ਵੀ ਜਿਹੜਾ ਝਾੜ ਵਧੀਆ ਆਉਣ ਦੀ ਉਮੀਦ ਆ, ਜੇ ਮੌਸਮ ਕਿਸਾਨ ਵੀਰਾਂ ਦਾ ਸਾਥ ਦਿੰਦਾ ਤਾਂ। ਧੰਨਵਾਦ ਦੋਸਤੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਪੇਜ ਨੂੰ ਜਰੂਰ ਫੋਲੋ।